ਕਰੋਸ਼ੀਆ ਕਰੋਸ਼ੀਆ ਹਰ ਕੋਈ ਕਹਿੰਦਾ, ਪਰ ਇਸ ਟਾਈਮ ਕਰੋਸ਼ੀਆ ਦੀ ਗੇਮ ਬੜੀ ਔਖੀ ਆ। ਇੱਕ 7 ਸੀਜ਼ ਆ ਜਿਹੜਾ ਹਰ ਕੰਪਨੀ ਤੇ ਹਰ ਸਿਚੁਏਸ਼ਨ ਨੂੰ ਸਮਝ ਕੇ ਵੀਜ਼ੇ ਅਪਲਾਈ ਕਰਦਾ ਤੇ ਵੀਜ਼ੇ ਲੈ ਵੀ ਰਿਹਾ। ਅਸੀਂ ਉਸ ਭੀੜ ਦੇ ਹਿੱਸੇ ਨਹੀਂ ਜਿਹੜੇ ਚੱਲਦੇ ਦੇ ਵਿੱਚ ਰਲ ਜਾਂਦੇ ਆ ਤੇ ਬਾਅਦ ਵਿੱਚ ਉਹ ਚ ਕਹਿੰਦੇ ਵੀ ਹੁੰਦਾ ਨਹੀਂ ਹੁੰਦਾ। ਸਭ ਕੁਝ ਹੈ, ਉਸ ਤਰੀਕੇ ਦੇ ਨਾਲ, ਸਿਚੁਏਸ਼ਨ ਦੇ ਨਾਲ ਚੱਲਣਾ ਪੈਂਦਾ। ਮੈਂ ਕਰੋਸ਼ੀਆ ਦੇ ਵੀਡੀਓ ਜਿਹੜੇ ਵੀਜ਼ੇ ਵਾਲੇ ਆਏ ਹੋਏ ਸੀ ਉਹਨਾਂ ਦੀਆਂ ਪਾਈਆਂ, ਉਹਨਾਂ ਦੇ ਰਿਵਿਊ ਵੀਡੀਓ ਵੀ ਪਾਈਆਂ, ਪਰ ਕਈਆਂ ਦੇ ਸਵਾਲ ਸੀਗੇ, ਉਹ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਲਵਾਂਗੇ। ਉਹ ਸਵਾਲਾਂ ਦੇ ਆਪਾਂ ਨਾਲ ਦੀ ਨਾਲ ਆਨਸਰ ਵੀ ਕਰਾਂਗੇ। ਕਈ ਜਿਹੜੇ ਯੂਟਿਊਬਰ ਨੇ ਇਹਨੂੰ ਰਿਊਮਰਸ ਬਹੁਤ ਬਣਾਏ ਹੋਏ ਆ ਕਿ ਤੁਹਾਡੀ ਕਿਸਮਤ ਤੇ ਡਿਪੈਂਡ ਆ ਜੀ ਵੀਜ਼ਾ, ਇਹ ਆ, ਇਦਾਂ ਕੁਝ ਨਹੀਂ ਹੁੰਦਾ। ਸਮੇਂ ਦੇ ਨਾਲ ਹਰ ਕੰਟਰੀ ਆਪਣੇ ਦੇ ਵਿੱਚ ਅਪਡੇਸ਼ਨ ਕਰਦੀ ਹੈ। ਜਦੋਂ ਉੱਥੇ ਜਾ ਕੇ ਖਰਾਬ ਕਰਦੇ ਆ ਲੋਕੀ ਜਾਂ ਕੰਪਨੀਆਂ ਖਰਾਬ ਕਰਨ ਲੱਗ ਜਾਂਦੀਆਂ, ਜਿਹੜੀ ਉੱਥੋਂ ਦੀ ਕੰਟਰੀ ਆ ਵੀ ਸਾਡੇ ਉੱਥੇ ਗੰਦ ਨਾ ਪਵੇ, ਤਾਂ ਕਰਕੇ ਫਿਰ ਉਸ ਤੋਂ ਬਾਅਦ ਉਹ ਥੋੜੀ ਅਪਡੇਸ਼ਨਸ ਕਰਦੇ ਆ। ਉਸ ਅਪਡੇਸ਼ਨ ਨੂੰ ਧਿਆਨ ਰੱਖਦੇ ਹੋਏ ਤੁਸੀਂ ਜੇ ਵੀਜ਼ਾ ਅਪਲਾਈ ਕਰੋਗੇ, ਵੀਜ਼ਾ ਟਾਈਮ ਜ਼ਰੂਰ ਲੈ ਸਕਦਾ, ਪਰ ਵੀਜ਼ਾ ਜ਼ਰੂਰ ਆਉਂਦਾ ਵਾ। ਉਹ ਕਿੰਨਾ ਦਾ ਆਉਂਦਾ, ਕਿਵੇਂ ਆਉਂਦਾ, ਉਹ ਆਪਾਂ ਪੂਰੀ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗੇ ਵੀ ਇਸ ਟਾਈਮ ਕੀ ਜਿਹੜਾ ਉੱਥੇ ਟ੍ਰੈਂਡ ਚੱਲ ਰਿਹਾ, ਕੀ ਕੰਡੀਸ਼ਨਸ ਨੇ, ਕਿੱਦਾਂ ਉਹ ਵੀਜ਼ਾ ਦੇ ਰਹੇ ਆ, ਕਿਹਨੂੰ ਦੇ ਰਹੇ ਆ, ਕਿਹਨੂੰ ਨਹੀਂ ਦੇ ਰਹੇ। ਅੱਜ ਆਪਾਂ ਪਹਿਲਾ ਸਵਾਲ ਲਵਾਂਗੇ ਕਿ ਕਰੋਸ਼ੀਆ ਵਿੱਚ ਜਿਹੜੇ ਰੂਲ ਚੇਂਜ ਹੋ ਗਏ ਉਹ ਕਿਹੜੇ-ਕਿਹੜੇ ਹੋਏ ਨੇ ਤੇ ਵੀਜ਼ੇ ਕਿਹੜੀ ਕੰਪਨੀ ਦੇ ਲੱਗ ਰਹੇ ਆ। ਜੇ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਵਰਕ ਪਰਮਿਟ ਅਪਲਾਈ ਕਰਨਾ ਵਾ ਤਾਂ ਤੁਹਾਡੇ ਉੱਥੇ ਕੰਪਨੀ ਦੇ ਵੱਲੋਂ ਉਹ 1600 ਯੂਰੋ ਦਾ ਬੌਂਡ ਭਰਿਆ ਜਾਂਦਾ, ਉਸੇ ਕੈਂਡੀਡੇਟ ਦਾ ਵੀਜ਼ਾ ਅਪਲਾਈ ਹੋਏਗਾ। ਜਾਂ ਜਿਹੜੀ ਕੰਪਨੀਆਂ ਦੇ ਵਿੱਚ 16,000 ਤੋਂ ਲੈ ਕੇ 20,000 ਉਹਦੀ ਕੈਪੀਟਲ ਹੈ, ਉਹਨਾਂ ਦੇ ਹੀ ਵੀਜ਼ੇ ਅਪਰੂਵ ਹੋਣਗੇ। ਕਾਫੀ ਵੀਜ਼ੇ ਪਿੱਛੇ ਜਨਵਰੀ ਫਰਵਰੀ ਦੇ ਕਾਫੀ ਰਿਫਿਊਜ਼ ਹੋਏ ਨੇ। ਉਹ ਇਸੇ ਰੀਜ਼ਨ ਕਰਕੇ ਲੋਕੀ ਭੇਡ ਚਾਲ ਵਾਂਗੂ ਕੰਪਨੀਆਂ ਖੋਲੀ ਜਾਂਦੇ ਆ, ਟੈਕਸ ਵਗੈਰਾ ਹੈ ਨਹੀਂ, ਕੈਪੀਟਲ ਹੈ ਨਹੀਂ, ਅਕੋਮੋਡੇਸ਼ਨਸ ਵਧੀਆ ਹੈ ਨਹੀਂ, ਤੇ ਫਿਰ ਜਦੋਂ ਵੈਰੀਫਿਕੇਸ਼ਨ ਹੁੰਦੀ ਆ ਤਾਂ ਉਹ ਫੇਲ ਹੋ ਜਾਂਦੀ ਆ। ਪਰ ਜਿਹੜੀਆਂ ਵਧੀਆ ਕੰਪਨੀਆਂ ਉਹ ਵੀ ਉਸੇ ਰੱਸੇ ਦੇ ਵਿੱਚ ਫਸ ਜਾਂਦੀਆਂ ਨੇ। ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਵੈਰੀਫਿਕੇਸ਼ਨ ਹੁੰਦੀ ਆ, ਉਹ ਟਾਈਮ ਲੈ ਰਹੇ ਆ, ਪਰ ਵੀਜ਼ਾ ਉਹਨਾਂ ਨੂੰ ਮਿਲ ਰਿਹਾ ਜਿਨ੍ਹਾਂ ਦੀ ਕੰਪਨੀਆਂ ਵਧੀਆ ਨੇ, ਜਿਨ੍ਹਾਂ ਨੂੰ ਸੱਚੀ ਹੀ ਉੱਥੇ ਬੰਦੇ ਚਾਹੀਦੇ ਆ। ਸਿਰਫ 2-3 ਮਹੀਨੇ ਲਈ ਬੰਦਿਆਂ ਨੂੰ ਕੰਮ ਤੇ ਰੱਖ ਕੇ ਭਜਾਉਣ ਵਾਲਾ ਕੰਮ ਨਹੀਂ, ਇਸ ਕਰਕੇ ਉਹ ਕੰਪਨੀਆਂ ਦੇ ਵੀਜ਼ੇ ਲੱਗ ਰਹੇ ਨੇ। ਅਗਲਾ ਕੁਐਸਚਨ ਸੀ, ਜਨਵਰੀ ਫਰਵਰੀ ਦੇ ਵਿੱਚ ਜਿਹੜੇ ਅਪਲਾਈ ਹੋਏ ਸੀ ਅੰਬੈਸੀਆਂ ਦੇ ਵਿੱਚ, ਉਹ ਲੇਟ ਕਿਉਂ ਹੋ ਰਹੇ ਆ? ਜਿਹੜੇ ਜਨਵਰੀ ਫਰਵਰੀ ਦੇ ਵਿੱਚ VFS ਦੇ ਵਿੱਚ ਗਏ ਸੀ, ਉਹਨਾਂ ਨੂੰ ਇਹ ਪਤਾ ਹੋਊਗਾ ਕਿ ਉਸ ਟਾਈਮ ਸੀਜ਼ਨਲ ਦਾ ਬਹੁਤ ਰਸ਼ ਪਿਆ ਹੋਇਆ ਸੀ। ਨੇਪਾਲੀ, ਬੰਗਲਾਦੇਸ਼ੀ, ਇੰਡੀਅਨ, ਬੰਗਲਾਦੇਸ਼ੀ ਤਾਂ ਉਹਨਾਂ ਨੇ ਬੈਨ ਕਰਤੇ, ਪਰ ਨੇਪਾਲੀ ਤੇ ਇੰਡੀਅਨ ਹਜੇ ਵੀ ਅਪਲਾਈ ਕਰ ਰਹੇ ਨੇ ਤੇ ਉੱਥੇ ਨੇਪਾਲੀ ਜ਼ਿਆਦਾਤਰ ਸੀਜ਼ਨਲ ਦੇ ਵਿੱਚ ਅਪਲਾਈ ਕਰਦੇ ਆ। ਸੀਜ਼ਨਲ ਦਾ ਹਮੇਸ਼ਾ ਸਕਸੈਸ ਰੇਸ਼ੋ 70% ਹੀ ਰਿਹਾ ਵਾ, 100% ਕਦੇ ਵੀ ਨਹੀਂ ਰਿਹਾ, ਕਿਉਂਕਿ ਉੱਥੇ ਕੰਪਨੀਆਂ ਅਪਲਾਈ ਕਰ ਦਿੰਦੀਆਂ, ਉਹ ਮੁੜ ਕੇ ਵਾਪਸ ਨਹੀਂ ਆਉਂਦੇ ਜਾਂ ਉਸ ਕੰਟਰੀ ਤੋਂ ਅੱਗੇ ਚਲੇ ਜਾਂਦੇ ਆ। ਫਿਰ ਅੱਗੇ ਅੱਗੇ ਉਹ ratio day by day, year by year ਉਹ ਘਟਦੀ ਜਾਂਦੀ ਆ।
ਪਰ ਜਦੋਂ ਰਸ਼ ਪੈਂਦਾ ਵਾ, ਫਿਰ ਜਿਹੜੇ ਲੌਂਗ ਟਰਮ ਵੀਜ਼ੇ ਨੇ, ਜਿਹੜੇ ਸਾਲ-ਸਾਲ ਦੇ ਅਪਲਾਈ ਹੁੰਦੇ ਆ, ਜਿਵੇਂ 7 ਸੀਜ਼ ਕਰਦਾ, ਕਦੇ ਸੀਜ਼ਨਲ 'ਚ ਨਹੀਂ ਅਪਲਾਈ ਕਰਦਾ, ਉਹ ਹਮੇਸ਼ਾ ਸਾਲ ਦੇ ਵੀਜ਼ਿਆਂ ਦੇ ਵਿੱਚ ਹੀ ਅਪਲਾਈ ਕਰਦਾ ਤਾਂ ਕਿ ਬੱਚਿਆਂ ਦਾ ਜਾ ਕੇ ਉੱਥੇ ਫਿਊਚਰ ਬਣੇ। ਜਦੋਂ ਉਹ ਅਪਲਾਈ ਕਰਦੇ ਨੇ ਉੱਥੇ, ਜਦੋਂ ਸੀਜ਼ਨਲ ਦਾ ਵੀ ਨਾਲ ਰਸ਼ ਹੁੰਦਾ, ਉਹ ਵੀ ਫਿਰ ਲੌਂਗ ਟਰਮ ਉੱਥੇ ਪਹਿਲਾਂ ਤਾਂ ਵੈਰੀਫਿਕੇਸ਼ਨਾਂ ਹੀ ਲੇਟ ਹੋ ਰਹੀਆਂ ਸੀ। ਉਸ ਤੋਂ ਬਾਅਦ ਜਿਹੜੇ ਹੁਣ ਵੀਜ਼ੇ ਆ ਰਹੇ ਨੇ ਮਾਰਚ, ਅਪ੍ਰੈਲ, ਮਈ ਦੇ, ਇਹਨਾਂ ਨੇ ਬਹੁਤ ਜਲਦੀ ਵੀਜ਼ੇ ਲਏ ਨੇ। ਇਹ ਉਹੀ ਨੇ ਜਿਹੜੇ ਮਾਰਚ, ਅਪ੍ਰੈਲ, ਮਈ ਦੇ ਵਿੱਚ ਸਬਮਿਟ ਹੋਏ ਸੀ। ਇਹਨਾਂ ਦੀ ਵੈਰੀਫਿਕੇਸ਼ਨਾਂ ਵੀ ਜਲਦੀ ਜਲਦੀ ਜਾ ਰਹੀਆਂ ਨੇ। ਆਪਾਂ ਫਰਵਰੀ ਦੇ ਵਿੱਚ ਵੀ ਵੀਜ਼ੇ ਦਿਖਾਏ ਸੀ ਤੁਹਾਨੂੰ, ਜਦੋਂ ਲੋਕੀ ਕਹਿ ਰਹੇ ਸੀ ਇਸ ਟਾਈਮ ਲੱਗ ਨਹੀਂ ਰਹੇ। ਮਾਰਚ, ਅਪ੍ਰੈਲ, ਮਈ ਦੇ ਵੀ ਦਿਖਾ ਰਹੇ ਸੀ। ਕੁਛ ਕੁ ਜਿਹੜੇ ਗਰੁੱਪ ਨੇ ਉਹ ਉੱਥੇ ਖਰਾਬ ਹੁੰਦੇ ਨੇ। ਉਹਦੇ ਪਿੱਛੇ ਮੈਂ ਦੱਸ ਦਿੰਦਾ ਵੀ ਕਿਹਨਾਂ ਦੇ ਵੀਜ਼ੇ ਨਹੀਂ ਲੱਗਦੇ। ਅੱਜ ਦਾ ਸਭ ਤੋਂ ਵੱਡਾ ਕੁਐਸਚਨ ਇਹੀ ਹੈ ਕਿ ਵੀਜ਼ੇ ਦੇ ਰਿਫਿਊਜ਼ਲ ਚਾਂਸ ਬਹੁਤ ਨੇ। ਇੱਕ ਤਾਂ ਕੰਪਨੀਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਨ੍ਹਾਂ ਦੇ ਟੈਕਸ ਨਹੀਂ ਪੂਰੇ ਹੁੰਦੇ। ਇੱਕ ਉਹ ਬੌਂਡ ਨਹੀਂ ਭਰਦੀਆਂ, ਕਿਉਂਕਿ ਉਹ ਆਪਣੀ ਜੇਬ 'ਚ ਪੈਸੇ ਲਾ ਕੇ ਰਾਜੀ ਨਹੀਂ। ਉਹਨਾਂ ਨੂੰ ਇਹ ਹੁੰਦਾ ਕਲਾਇੰਟ ਦੇ ਲੱਗਣ ਨਾ ਲੱਗਣ, ਸਾਨੂੰ ਕੋਈ ਮਤਲਬ ਨਹੀਂ, ਅਸੀਂ ਆਪਣੀ ਜੇਬ 'ਚੋਂ ਨਹੀਂ ਖਰਚਣਾ। ਤੇ ਵਧੀਆ ਅਕੋਮੋਡੇਸ਼ਨ ਨਹੀਂ ਦਿੰਦੇ, ਤੇ ਜਿਹੜੇ ਆਲਰੇਡੀ ਉੱਥੋਂ ਭੱਜ ਕੇ ਹੁੰਦੇ ਉਹਦਾ ਰਿਕਾਰਡ ਨਹੀਂ ਹੁੰਦਾ। ਜਦੋਂ ਰੇਸ਼ੋ 100 ਬੰਦਾ ਜਾਊਗਾ, 70 ਭੱਜੂਗਾ, ਤਾਂ ਰੇਸ਼ੋ ਓਬਵੀਅਸਲੀ ਕੰਪਨੀ ਦੀ ਖਰਾਬ ਹੋਊਗੀ ਤੇ ਉਸ ਤੋਂ ਬਾਅਦ ਕੰਪਨੀ ਦੇ ਅਗਲੇ ਵੀਜ਼ੇ ਨਹੀਂ ਲੱਗਣਗੇ। ਇਦਾਂ ਕਾਫੀ ਵੀਜ਼ੇ ਰਿਫਿਊਜ਼ ਹੋਏ ਨੇ। ਉਸ ਤੋਂ ਬਾਅਦ ਅਗਲਾ ਆਪਣਾ ਇਹਦੇ ਵਿੱਚ ਸੀਗਾ ਕਿ ਜਿਹੜੇ ਸੀਜ਼ਨਲ ਹੈ ਉਹਨਾਂ ਦਾ ਕੀ ਇੰਪੈਕਟ ਆ। ਉਹ 70% ਰੇਸ਼ੋ ਰਹੀ ਆ ਉਹਨਾਂ ਦੀ, ਉਹਦੇ ਨਾਲ ਲੌਂਗ ਟਰਮ ਵੀਜ਼ੇ ਕਾਫੀ ਲੇਟ ਹੋਏ ਨੇ, ਕਿਉਂਕਿ ਹੁਣ ਜਿਹੜੇ ਹੈਗੇ ਪਰਮਿਟ ਪਹਿਲਾਂ ਆ ਜਾਂਦੇ ਸੀ, ਇੱਥੋਂ ਅੰਬੈਸੀਆਂ ਵੈਰੀਫਿਕੇਸ਼ਨ ਕਰਦੀਆਂ ਹੁੰਦੀਆਂ ਸੀ ਤੇ ਉਸ ਤੋਂ ਬਾਅਦ ਉਹ ਵੀਜ਼ੇ ਰਿਫਿਊਜ਼ ਹੋ ਰਹੇ ਸੀ। ਹੁਣ ਪਰ ਇੱਕ ਚੱਕਰ ਹੋਰ ਵਧੀਆ ਹੋ ਗਿਆ ਕਿ ਵਰਕ ਪਰਮਿਟ ਜਦੋਂ ਉੱਥੋਂ ਆਉਂਦੇ ਆ, ਹੁਣ ਲੇਟ ਆਉਂਦੇ ਆ, ਪਹਿਲਾਂ ਹੀ ਸਾਰੀ ਵੈਰੀਫਿਕੇਸ਼ਨ ਹੋ ਕੇ ਫਿਰ ਵਰਕ ਪਰਮਿਟ ਨਿਕਲਦੇ ਆ। ਅੰਬੈਸੀ ਦੇ ਲਈ ਈਜ਼ੀ ਆ। ਹੁਣ ਇਹ ਆਪਣਾ ਪ੍ਰੋਸੈਸਿੰਗ ਟਾਈਮ ਘਟਾਉਣਗੇ। ਤੁਹਾਨੂੰ ਜਿਹੜੇ ਜੁਲਾਈ ਦੇ ਵਿੱਚ ਨਵੇਂ ਪਰਮਿਟ ਵੀ ਤੇ ਨਵੇਂ ਵੀਜ਼ੇ ਵੀ ਠਾਹ ਠਾਹ ਦੇਖਣ ਨੂੰ ਮਿਲਣਗੇ, ਜਿਹੜੇ ਵਧੀਆ ਕੰਮ ਕਰਦੇ ਆ। ਇਕੱਲੇ 7C ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਵਧੀਆ ਕੰਮ ਕਰਦੇ ਆ ਉਹਨਾਂ ਦੀ ਗੱਲ ਕਰਦਾ ਕਿ ਸਾਰੇ ਹੀ ਜਿਹੜੇ ਵਧੀਆ ਕੰਮ ਕਰਦੇ ਆ, ਕਿਉਂਕਿ ਠੀਕ ਹੈ 100% ਕੁਝ ਵੀ ਨਹੀਂ ਹੁੰਦਾ, 90% ਇਸ ਲਾਈਨ ਦੇ ਵਿੱਚ ਫਰੋਡ ਹੋ ਸਕਦਾ, ਪਰ 10% ਲੋਕੀ ਹਜੇ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਠੀਕ ਹੈ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਇੱਕ ਸਭ ਤੋਂ ਵੱਡਾ ਕੁਐਸਚਨ ਇਸ ਟਾਈਮ ਹੈਗਾ ਇਨਵੈਲਿਡ ਇਨਪੁਟਸ ਦਾ। ਕਈ ਬੱਚੇ ਕੈਂਡੀਡੇਟ ਆਪਣਾ ਸਟੇਟਸ ਚੈੱਕ ਕਰ ਰਹੇ ਆ, ਉਹਨਾਂ ਨੂੰ ਇਨਵੈਲਿਡ ਇਨਪੁਟਸ ਆ ਰਹੀਆਂ ਨੇ। ਉਹਦੇ ਵਿੱਚ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਇਹ ਉਹਨਾਂ ਦਾ ਆਪਣਾ ਹੀ ਪਿੱਛੋਂ ਕੋਈ ਨਾ ਕੋਈ, ਤੁਹਾਨੂੰ ਪਤਾ IT ਦੇ ਨਾਲ ਰਿਲੇਟਡ ਚੀਜ਼ਾਂ ਹੁੰਦੀਆਂ ਨੇ, ਕੁਛ ਨਾ ਕੁਛ ਪ੍ਰੋਬਲਮ ਆ ਜਾਂਦੀ ਹੈ। ਜਿਵੇਂ ਹੁਣ ਆਪਣੇ 7C ਦੇ ਪੇਜਾਂ ਨਾਲ ਵੀ ਆਈ ਹੋਈ ਆ, ਐਦਾਂ ਹੀ ਅੰਬੈਸੀਆਂ ਦੇ ਉਹ ਪਿੱਛੇ ਵੀ ਕੋਈ ਨਾ ਕੋਈ ਪ੍ਰੋਬਲਮ ਆਈ ਹੋਈ ਹੈ, ਉਹਦੇ ਕਰਕੇ ਉਹ ਇਨਵੈਲਿਡ ਇਨਪੁਟ ਦਿਖਾ ਰਿਹਾ, ਪਰ ਉਹਨਾਂ ਦਾ ਉਸ ਡਿਸੀਜਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹਾਂ, ਜੇ ਤੁਸੀਂ ਜ਼ਿਆਦਾ ਅੰਬੈਸੀਆਂ ਨੂੰ ਮੇਲਾਂ ਪਾ ਰਹੇ ਹੋ, ਉਹ ਰਿਪਲਾਈ ਨਹੀਂ ਕਰ ਰਹੇ, ਕਾਲਾਂ ਕਰ ਰਹੇ ਹੋ, ਰਿਪਲਾਈ ਨਹੀਂ ਕਰ ਰਹੇ। ਜੇ ਤੁਸੀਂ ਜ਼ਿਆਦਾ ਕਾਲ ਕਰਕੇ ਤੁਹਾਡੀ ਇੱਕ ਵਾਰੀ ਲੱਗ ਵੀ ਗਈ, ਉਹ ਕਹਿੰਦੇ ਜੇ ਟਾਈਮ ਉੱਪਰ ਲੱਗ ਗਿਆ, ਕਿਉਂਕਿ ਟਾਈਮ ਇਸ ਟਾਈਮ ਸੀਜ਼ਨਲ ਕਰਕੇ ਕਾਫੀ ਰਸ਼ ਸੀਗਾ, ਜੇ ਤੁਸੀਂ ਉਹਨਾਂ ਨੂੰ ਬਾਰ-ਬਾਰ ਫੋਨ ਕਰਦੇ ਹੋ, ਤਾਂ ਉਹ ਇੱਕੋ ਹੀ ਗੱਲ ਕਹਿੰਦੇ ਆ, ਤੁਸੀਂ ਆਪਣਾ ਕੇਸ ਵਿਡਰਾਅ ਕਰਾ ਸਕਦੇ ਹੋ ਜੇ ਤੁਹਾਨੂੰ ਜਲਦੀ ਹੈ, ਸਾਡਾ ਟਾਈਮ ਇੰਨਾ ਲੱਗ ਰਿਹਾ। ਜੋ ਉਹਨਾਂ ਨੂੰ ਪਿੱਛੋਂ ਉਹਨਾਂ ਨੇ ਵੈਰੀਫਿਕੇਸ਼ਨਾਂ ਕਰ ਰਹੇ ਨੇ, ਉਸ ਤੋਂ ਬਾਅਦ ਹੀ ਉਹਨਾਂ ਨੇ ਵੀਜ਼ੇ ਦੇਣੇ ਆ। ਕੱਲ੍ਹ ਨੂੰ ਜਾ ਕੇ ਉੱਥੇ ਫੇਕ ਜਿਹੜੇ ਪਰਮਿਟ ਵਾਲੇ ਉਹ ਵੀਜ਼ੇ ਰਿਫਿਊਜ਼ ਹੁੰਦੇ ਨੇ। ਉਸ ਤੋਂ ਬਾਅਦ ਜਿਹੜੇ ਬੰਦਿਆਂ ਦੇ ਆਲਰੇਡੀ ਮਤਲਬ ਲਾਇਸੈਂਸ ਲੱਗੇ ਨੇ, ਉਹ ਫੇਕ ਲੱਗੇ ਹੋਏ ਨੇ, ਕੱਲ੍ਹ ਨੂੰ ਗਾਜ ਕਿਤੇ ਡਿੱਗਦੀ ਆ? ਅੰਬੈਸੀ ਤੇ ਡਿੱਗਦੀ ਆ ਕਿ ਤੁਸੀਂ ਇਹਨਾਂ ਨੂੰ ਵੀਜ਼ਾ ਕਿਉਂ ਦਿੱਤਾ। ਸੋ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਲਈ ਪਹਿਲਾਂ ਹੀ ਇੱਕ ਵਧੀਆ ਕੰਪਨੀ ਚੂਜ਼ ਕਰੋ ਤਾਂ ਕਿ ਐਂਡ the and ਤੁਹਾਨੂੰ ਰਿਜ਼ਲਟ ਮਾੜਾ ਨਾ ਦੇਖਣਾ ਪਵੇ। ਜਨਵਰੀ ਫਰਵਰੀ ਦੇ ਵਿੱਚ ਕਈ ਚੰਗੀ ਕੰਪਨੀਆਂ ਵੀ ਖਰਾਬ ਹੋਈਆਂ ਨੇ। ਹੁਣ ਇੱਕ ਪ੍ਰੋਬਲਮ ਸਾਡੇ ਨਾਲ ਵੀ ਆਈ ਹੈ। ਇੱਕ ਕੰਪਨੀ ਦੇ ਵਿੱਚ ਆਲਰੇਡੀ ਮੁੰਡੇ ਗਏ ਹੋਏ 120, ਤਿੰਨ ਮੁੰਡਿਆਂ ਨੇ ਉੱਥੋਂ ਭੱਜਣਾ ਸੀ, ਉਹਨਾਂ ਨੇ 32 ਮੁੰਡੇ ਖਰਾਬ ਕਰਕੇ, ਕੰਪਲੇਂਟਾਂ ਕਰਵਾ ਕੇ ਉਹਨਾਂ ਤੇ ਕੰਪਨੀ ਦੀ ਜਿਹੜੀ ਹੈਗੀ ਆ ਰੈਪੂਟੇਸ਼ਨ ਡਾਊਨ ਕਰ ਦਿੰਦੇ ਆ। ਜਦੋਂ ਉੱਥੋਂ ਪੁਲਿਸ ਨੂੰ ਵੈਰੀਫਿਕੇਸ਼ਨ ਜਾਂਦੀ ਹੈ ਤਾਂ ਫਿਰ ਉਹ ਵੈਰੀਫਿਕੇਸ਼ਨ ਦੇ ਵਿੱਚ ਫਸਿਆ ਰਹਿੰਦਾ ਤੇ ਉਹ ਇਸ ਤੋਂ ਬਾਅਦ ਵੀਜ਼ੇ ਜਿਹੜੇ ਹੈਗੇ ਆ, ਇੱਕ ਵਾਰੀ ਜਿਹੜੀ ਉਹਨਾਂ ਦੀ ਵੈਰੀਫਿਕੇਸ਼ਨ ਆ ਉਹ ਫੇਲ ਕਰ ਦਿੰਦੇ ਆ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਇੱਥੋਂ ਇੰਡੀਆ ਤੋਂ ਜਾਂ ਕਿਸੇ ਨੇਪਾਲ ਤੋਂ ਜਾਂ ਬੰਗਲਾਦੇਸ਼ ਤੋਂ, ਕਿਸੇ ਵੀ ਕੰਟਰੀ ਤੋਂ ਤੁਸੀਂ ਇੱਕ ਫੋਰਨ ਕੰਟਰੀ ਦੇ ਵਿੱਚ ਜਾ ਕੇ ਜਾਂ ਯੂਰਪ ਦੀ ਕੰਟਰੀ ਵਿੱਚ ਜਾ ਕੇ ਤੁਸੀਂ ਸੈੱਟ ਹੁੰਨੇ ਹੋ, ਉੱਥੇ ਇੱਕ ਦੂਜੇ ਦੀ ਗੱਲਾਂ ਵਿੱਚ ਆ ਕੇ ਆਪਣਾ ਫਿਊਚਰ ਵੀ ਖਰਾਬ ਕਰਦੇ ਹੋ, ਆਉਣ ਵਾਲੇ ਦਾ ਫਿਊਚਰ ਵੀ ਖਰਾਬ ਕਰਦੇ ਹੋ। ਇੱਕ ਤੁਸੀਂ ਕੰਟਰੀ ਨੂੰ ਗਲਤ ਰਿਪਰੈਜ਼ੈਂਟ ਕਰਦੇ ਹੋ, ਉਹਦੇ ਨਾਲ ਫਿਰ ਕੀ ਆ, ਬਾਕੀਆਂ ਨੂੰ ਵੀ ਉਹ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ। ਇੱਥੇ ਕੋਈ ਵੀ ਤੁਹਾਡਾ ਵੀਜ਼ਾ 100% ਨਹੀਂ ਲਗਵਾ ਸਕਦਾ। ਇਹਦੇ ਲਈ ਸਭ ਨੂੰ ਇੱਕ ਰੋਲ ਨਿਭਾਉਣਾ ਪੈਂਦਾ। ਜਿਹੜੇ ਪਹਿਲਾਂ ਗਏ ਆ ਉਹਨਾਂ ਨੂੰ ਵੀ ਨਿਭਾਉਣਾ ਪੈਂਦਾ ਤੇ ਜਿਹੜੇ ਭੇਜ ਰਹੇ ਆ ਉਹਨਾਂ ਨੂੰ ਵੀ ਨਿਭਾਉਣਾ ਪੈਂਦਾ, ਜਿਹੜੇ ਨਵੇਂ ਆ ਰਹੇ ਆ ਉਹਨਾਂ ਨੂੰ ਵੀ ਪੇਸ਼ੈਂਸ ਰੱਖਣੇ ਪੈਂਦੇ ਆ। ਕਈ ਵਾਰੀ ਕੀ ਚੀਜ਼ਾਂ ਹੁੰਦੀਆਂ, ਬੰਦਾ ਕਹਿੰਦਾ ਜੀ ਤੁਸੀਂ ਮੂੰਹੋਂ ਇੰਨੇ ਦਿਨ ਕਿਹਾ ਸੀ, ਇੰਨੇ ਦਿਨ ਨਹੀਂ। ਅੰਬੈਸੀਆਂ ਨੇ ਉਹਨਾਂ ਦੇ ਟਾਈਮ ਕੀ ਚੱਲਦਾ, ਪਿੱਛੇ ਸਿਨੈਰੀਓ ਕੀ ਚੱਲਦਾ, ਇਹ ਅੰਬੈਸੀਆਂ ਤੇ ਡਿਪੈਂਡ ਆ। ਉਧਰੋਂ ਕੰਪਨੀਆਂ ਵੀ ਬੰਦੇ ਚਾਹੀਦੇ ਆ, ਇਧਰੋਂ ਸਾਨੂੰ ਭੇਜਣ ਨੂੰ ਵੀ ਚਾਹੀਦੇ ਆ। ਸੋ ਹਰੇਕ ਵਾਰੀ ਚੀਜ਼ ਤੇ ਸਬਰ ਬਹੁਤ ਜ਼ਰੂਰੀ ਆ ਜੇ ਤੁਸੀਂ ਬਾਹਰ ਜਾ ਕੇ ਸੈਟਲ ਹੋਣਾ ਚਾਹੁੰਦੇ ਹੋ। ਉਸ ਤੋਂ ਬਾਅਦ ਜਿਹੜੇ ਹੈਗੇ ਰੀ ਬਾਇਓਮੈਟ੍ਰਿਕ, ਤੁਸੀਂ 2024 ਚ ਦੇਖਿਆ ਹੋਣਾ ਕਿ ਕਈਆਂ ਦੇ ਜਦੋਂ ਇਨਵੈਲਿਡ ਇਨਪੁਟਸ ਆ ਗਈਆਂ ਸੀਗੀਆਂ ਤਾਂ ਉਹਨਾਂ ਦਾ ਪਿੱਛੋਂ ਡਾਟਾ ਕਾਫੀ ਉੱਡ ਗਿਆ ਸੀ, ਕਾਫੀ ਡਰ ਗਏ ਸੀ ਕਾਫੀ ਕੈਂਡੀਡੇਟ। ਉਦੋਂ ਉਹਨਾਂ ਨੇ ਜਿਹੜੇ ਰੀ ਬਾਇਓਮੈਟ੍ਰਿਕ ਦੁਬਾਰਾ ਕਰਵਾਏ ਸਾਰਿਆਂ ਦੇ। ਸੋ ਇਹ ਵੀ ਚੀਜ਼ ਹੋ ਜਾਂਦੀ ਹੈ, ਜੇ ਕਿਸੇ ਨੂੰ ਮੇਲ ਆ ਰਹੀ ਆ ਰੀ ਬਾਇਓਮੈਟ੍ਰਿਕ ਦੀ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਇਹ ਉਹਨਾਂ ਦਾ ਆਪਣਾ ਸਟੇਟਸ ਹੈਗਾ, ਜ਼ਰੂਰ ਉਹਨਾਂ ਦਾ ਟਾਈਮ ਦੁਬਾਰਾ ਲੱਗੂਗਾ, ਪਰ ਉਹਦੇ ਵਿੱਚ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਇਸ ਤੋਂ ਬਾਅਦ ਆਪਾਂ ਜੇ ਅਗਲਾ ਕੁਐਸਚਨ ਹੈਗਾ, ਸਕਸੈਸ ਰੇਸ਼ੋ ਕੀ ਹੈ ਕਰੋਸ਼ੀਆ ਦੀ? 100% ਆ ਜੇ ਤੁਸੀਂ ਵਧੀਆ ਕੰਪਨੀ ਚੂਜ਼ ਕਰਦੇ ਹੋ, ਵਧੀਆ ਕੰਮ ਚੂਜ਼ ਕਰਦੇ ਹੋ। ਡਿਲੀਵਰੀ ਬੁਆਏ ਲੋਕੀ ਕਹੀ ਜਾਂਦੇ ਆ, ਜਿਹੜੇ ਹੈਗੇ ਆ ਕੈਬ ਡਰਾਈਵਰ, ਇਹਨਾਂ ਦੇ ਵੀਜ਼ੇ ਨਹੀਂ ਲੱਗਦੇ, ਇਹ ਉਹਨਾਂ ਚੋਂ ਹੀ ਹੈ। ਆ ਜਿਹੜੇ ਵੀਜ਼ੇ ਆ ਇਹ ਡਿਲੀਵਰੀ ਬੁਆਏ ਤੇ ਕੈਬ ਡਰਾਈਵਰ ਦੇ ਵਿੱਚੋਂ ਇੱਕ ਇੱਕ ਬੱਚੇ ਨੂੰ ਤੁਹਾਡੇ ਰੂਬਰੂ ਕਰਾਂਗੇ, ਜੋ 7C ਦਾ ਤੁਹਾਡੇ ਨਾਲ ਵਾਅਦਾ ਹੁੰਦਾ, ਤੇ ਉਹਨਾਂ ਦੇ ਆਪਾਂ ਸਟੋਰੀ ਵੀ ਸੁਣਾਂਗੇ, ਕਿੱਦਾਂ ਉਹ ਅਪਲਾਈ ਕੀਤਾ ਸੀ, ਕਦੋਂ ਵੀਜ਼ਾ ਆਇਆ, ਸਾਰੀ ਇੱਕ ਚੀਜ਼ ਤੁਹਾਡੇ ਸਾਹਮਣੇ ਰੱਖਾਂਗੇ। ਕਦੇ ਵੀ ਇਹ ਨਹੀਂ ਹੁੰਦਾ ਆਹ ਚੀਜ਼ ਦਾ ਵੀਜ਼ਾ ਲੱਗਦਾ, ਆਹ ਚੀਜ਼ ਦਾ ਨਹੀਂ ਲੱਗਦਾ। ਠੀਕ ਹੈ, ਉਹਦੇ ਵਿੱਚ ਜਦੋਂ ਕੋਈ ਪ੍ਰੋਬਲਮ ਆਉਂਦੀ ਆ, ਉਹ ਸਾਰੇ ਸ਼ੱਕ ਦੇ ਘੇਰੇ ਚ ਆਉਂਦੇ ਆ, ਉਦਾਂ ਦੀਆਂ ਵੈਰੀਫਿਕੇਸ਼ਨ ਦੁਬਾਰਾ ਹੁੰਦੀਆਂ ਨੇ, ਪਰ ਵੀਜ਼ੇ ਸਾਰਿਆਂ ਦੇ ਲੱਗਦੇ ਆ ਜੇ ਤੁਸੀਂ ਵਧੀਆ ਕੰਪਨੀ ਚੂਜ਼ ਕੀਤੀ ਹੋਈ ਆ। ਕਦੇ ਵੀ ਉਸ ਚੀਜ਼ ਤੋਂ ਨਾ ਘਬਰਾਇਆ ਕਰੋ, ਇੱਕ YouTube ਦੇ ਤਾਂ ਰਿਊਮਰਸ ਦੇ ਵਿੱਚ ਨਾ ਫਸਿਆ ਕਰੋ। ਮੈਂ ਇੱਕ ਚੀਜ਼ ਦੀ ਬੇਨਤੀ ਕਰਦਾ ਕਿ YouTube ਵਾਲੇ ਕੋਈ ਵੈਰੀਫਾਈਡ ਪਰਸਨ ਨਹੀਂ ਹੁੰਦੇ ਜਿਹੜੇ ਐਮਬੈਸੀ ਵੱਲੋਂ ਤੁਹਾਨੂੰ ਦੱਸਦੇ ਨੇ। ਉਹ ਸਿਰਫ ਕੀ ਆ, ਸੁਣੀ ਸੁਣਾਈ ਗੱਲਾਂ। ਕਹਿੰਦੇ ਕਈ ਵਾਰੀ ਅੱਖੀ ਦੇਖੀਆਂ ਤੇ ਕੰਨੀ ਸੁਣੀਆਂ ਵੀ ਗਲਤ ਹੋ ਜਾਂਦੀਆਂ। ਇਹ ਤਾਂ ਸਿਰਫ ਯੂਟਿਊਬਰ ਨੇ ਆਪਣਾ ਸਿਰਫ ਵਿਊ ਲੈਣ ਦੇ ਚੱਕਰ ਦੇ ਵਿੱਚ, ਐਡ ਦੇ ਚੱਕਰ ਦੇ ਵਿੱਚ ਤੁਹਾਨੂੰ ਡਾਟਾ ਦਿੰਦੇ ਆ ਤੇ ਤੁਸੀਂ ਉਹਦੇ ਵਿੱਚ ਫਸਦੇ ਜਾਂਦੇ ਹੋ, ਫਿਰ ਤੁਸੀਂ ਉਹਦੇ ਕੁਐਸਚਨ ਲੈ ਕੇ ਆਉਂਦੇ ਹੋ। ਕਿਉਂਕਿ ਕੱਲ ਮੇਰੇ ਕੋਲ ਇੱਕ ਆਏ ਸੀ ਕਲਾਇੰਟ ਜੀ, ਉੱਥੇ ਪੁਰਤਗਾਲ ਦੇ ਵਿੱਚ ਜੀ ਬੰਦੇ ਕੱਢਤੇ। ਉਹ ਜਿੱਥੇ ਇੰਨੇ ਲੱਖ ਦੀ ਜਨਤਾ ਆ, ਉੱਥੇ 300 ਬੰਦਾ ਕੱਢਿਆ। 300 ਬੰਦਾ ਜੇ ਕੱਢਿਆ ਤਾਂ ਉਹਦੇ ਪਿੱਛੇ ਕਾਫੀ ਰੀਜ਼ਨ ਨੇ। ਉਹਨਾਂ ਦੇ ਕੋਈ SIS ਨੂੰ ਮਾਰਕ ਹੋਏ ਹੋਏ ਨੇ, ਕੁਛ ਉੱਥੇ ਟੈਕਸ ਨਹੀਂ ਭਰ ਰਹੇ। ਸੋ ਕੋਈ ਵੀ ਕੰਟਰੀ ਆਪਣੀ ਕੰਟਰੀ ਦੇ ਵਿੱਚ ਗੰਦ ਨਹੀਂ ਪਾਉਣਾ ਚਾਹੁੰਦੀ, ਇਸ ਲਈ ਉਹ ਸਫਾਈ ਰੱਖਦੀ ਆ। ਜੇ ਪੰਜਾਬ ਦੇ ਵਿੱਚ 3 ਕਰੋੜ ਦੀ ਜਨਤਾ ਆ, ਜੇ ਉਹਦੇ ਵਿੱਚੋਂ 300 ਬੰਦੇ ਜਿਹੜੇ ਪ੍ਰਵਾਸੀ ਆਏ ਆ, ਜੇ ਵਾਪਸ ਚੱਲ ਜਾਣਗੇ, ਪੰਜਾਬ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਕਿਉਂ? ਉਹ ਕੋਈ ਨਾ ਕੋਈ ਕੰਟਰੀ ਆਪਣੇ ਅਕੋਰਡਿੰਗ ਉਹ ਸਫਾਈ ਕਰਦੀ ਹੁੰਦੀ ਆ। ਆਪਾਂ ਨੂੰ ਉਹਨਾਂ ਦੇ ਪਿਛਲੇ ਮੋਟਿਵ ਨਹੀਂ ਪਤਾ ਹੁੰਦੇ, ਪਰ ਆਪਾਂ YouTube ਨੂੰ ਦੇਖ ਕੇ ਟੈਨਸ਼ਨ ਲੈ ਲੈਂਦੇ ਆ। ਟੈਨਸ਼ਨ ਨਹੀਂ ਲਈਦੀ ਹੁੰਦੀ, ਹਰ ਇੱਕ ਸਿਚੁਏਸ਼ਨ ਦਾ ਹੱਲ ਹੁੰਦਾ। ਸੋ ਆਪਣਾ ਕਰਮ, ਆਪਣੇ ਕੰਮ ਤੇ ਯਕੀਨ ਰੱਖੋ, ਆਪਣਾ ਕੰਸਲਟੈਂਟ ਪਹਿਲਾਂ ਹੀ ਵਧੀਆ ਚੂਜ਼ ਕਰੋ ਤੇ ਕੰਪਨੀ ਵਧੀਆ ਚੂਜ਼ ਕਰੋ। ਜਿਹੜਾ ਤੁਸੀਂ ਕੰਸਲਟੈਂਟ ਵਧੀਆ ਚੂਜ਼ ਕਰੋਗੇ, ਉਹ ਤੁਹਾਡੀ ਕੰਪਨੀ ਦੀ ਵੀ ਜ਼ਿੰਮੇਵਾਰੀ ਲੈਂਦਾ। ਹੁਣ ਅਸੀਂ ਕੀ ਜਦੋਂ ਭੇਜਦੇ ਹਾਂ ਪਹਿਲਾਂ ਕਲਾਇੰਟ, ਅਸੀਂ ਕੰਪਨੀ ਦੇ ਟੈਕਸ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਕੰਪਨੀ ਦੇ ਜਿਹੜੇ ਉੱਥੇ ਬੱਚੇ ਕੰਮ ਕਰਦੇ ਆ ਉਹਨਾਂ ਦਾ ਮਾਹੌਲ ਦੇਖਦੇ ਆ, ਅਕੋਮੋਡੇਸ਼ਨ ਦੇਖਦੇ ਆ, ਉਸ ਤੋਂ ਬਾਅਦ ਉਹਨਾਂ ਦੇ ਕੀ ਕੀ ਚੀਜ਼ਾਂ ਪ੍ਰੋਵਾਈਡ ਕਰਦੇ ਆ, ਉਸ ਤੋਂ ਬਾਅਦ ਉਹਨਾਂ ਨੂੰ TRC ਕਿੰਨੇ ਟਾਈਮ 'ਚ, ਕਿਉਂਕਿ ਹੁਣ TRC ਨੂੰ ਵੀ ਟਾਈਮ ਲੱਗ ਰਿਹਾ ਕਰੋਸ਼ੀਆ ਦੇ ਵਿੱਚ। ਇਹ ਵੀ ਇੱਕ ਸਵਾਲ ਸੀ ਵੀ TRC ਨੂੰ ਕਿੰਨਾ ਟਾਈਮ ਲੱਗ ਰਿਹਾ। 45 ਤੋਂ 60 ਦਿਨ ਇਸ ਟਾਈਮ ਕਰੋਸ਼ੀਆ ਐਮਬੈਸੀ ਉੱਥੋਂ ਦੀ ਕਰੋਸ਼ੀਆ ਦੇ ਵਿੱਚ TRC ਬਣਨ ਨੂੰ ਲੈ ਰਹੀ ਆ। ਕਈ ਬੱਚਿਆਂ ਦਾ ਸਵਾਲ ਆ ਵੀ ਉੱਥੇ ਇੰਨੀ ਦੇਰ ਵਿਹਲੇ ਰਵਾਂਗੇ। ਪਹਿਲਾਂ ਹੀ ਕੰਪਨੀ ਨਾਲ ਗੱਲ ਕਰ ਲਓ ਕਿ ਤੁਹਾਨੂੰ ਅਕੋਮੋਡੇਸ਼ਨ ਤੇ ਤੁਹਾਨੂੰ ਫੂਡ ਓਨੇ ਟਾਈਮ ਲਈ ਪ੍ਰੋਵਾਈਡ ਹੋਵੇ, ਜਾਂ ਅਸੀਂ ਵੀ ਪਹਿਲਾਂ ਅਸੀਂ ਤਾਂ ਚਲੋ ਸਾਲ ਲਈ ਪ੍ਰੋਵਾਈਡ ਕਰਦੇ ਹਾਂ, ਪਰ ਅਸੀਂ ਇੱਕੋ ਗੱਲ ਕਹਿੰਦੇ ਆ ਕਿ ਜੇ ਤੁਸੀਂ ਉੱਥੇ ਜਾਣਾ ਤਾਂ ਤੁਹਾਡੇ ਕੋਲੇ 1.5 ਤੋਂ 2 ਮਹੀਨੇ ਦਾ ਬੈਕਅਪ ਹੋਣਾ ਜ਼ਰੂਰੀ ਆ ਫਾਈਨੈਂਸ਼ੀਅਲੀ। ਦੂਜਾ, ਤੁਹਾਡੇ ਕੋਲੇ ਜੇ ਕੰਪਨੀ ਤੁਹਾਨੂੰ ਅਕੋਮੋਡੇਸ਼ਨ ਤੇ ਫੂਡ ਪ੍ਰੋਵਾਈਡ ਕਰਦੀ ਆ, ਫਿਰ ਤਾਂ ਸੋਨੇ ਤੇ ਸੁਹਾਗਾ। ਫਿਰ ਉਨੀ ਦੇਰ ਦੇ ਵਿੱਚ ਕੰਟਰੀ ਨੂੰ ਐਕਸਪਲੋਰ ਕਰੋ। ਇਹ ਸੀਜ਼ਨਲ ਵਾਲਿਆਂ ਨੂੰ ਪ੍ਰੋਬਲਮ ਹੋ ਸਕਦੀ ਹੈ, ਜਿਹੜੇ ਰੈਜ਼ੀਡੈਂਸੀ ਤੇ ਜਾਂਦੇ ਆ ਉਹਨਾਂ ਦਾ TRC ਮਿਲ ਜਾਣੀ ਹੈ, ਵਰਕ ਪਰਮਿਟ ਮਿਲ ਜਾਣਾ ਤੇ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਤਾਂ ਲਾਈਫ ਟਾਈਮ ਕੰਮ ਕਰਨਾ। ਸੋ ਜੇ 1.5-2 ਮਹੀਨੇ ਉੱਥੇ ਫ੍ਰੀ ਰਹਿ ਕੇ ਉਸ ਕੰਟਰੀ ਨੂੰ ਸਮਝ ਕੇ ਵਧੀਆ ਤਰੀਕੇ ਨਾਲ ਕੰਮ ਕਰ ਲਓਗੇ, ਤੁਹਾਡਾ ਹੀ ਫਿਊਚਰ ਬਣੂਗਾ, ਤੁਹਾਡੇ ਪਰਿਵਾਰ ਦਾ ਹੀ ਫਿਊਚਰ ਬਣੂਗਾ, ਤੁਹਾਨੂੰ ਹੀ 4 ਸਾਲਾਂ ਬਾਅਦ ਰੈਗੂਲਰ ਟੈਕਸ ਭਰ ਕੇ PR ਮਿਲੂਗੀ। ਸੋ ਕਿਸੇ ਰਿਊਮਰ 'ਚ ਨਾ ਫਸੋ। ਜਿਹੜੇ ਆਲਰੇਡੀ ਉੱਥੇ ਦੋ ਕੁ ਬੰਦੇ ਵਾਇਰਲ ਹੋ ਜਾਂਦੇ ਨੇ, ਉਹ ਵੀਡੀਓ ਪਾਉਂਦੇ ਨੇ, ਤੁਸੀਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਹੋ। ਕਿਸੇ ਦੇ ਪਿੱਛੇ ਨਾ ਲੱਗਿਆ ਕਰੋ। ਹਰੇਕ ਵਾਰੀ ਉਹਦਾ ਪੋਜ਼ਿਟਿਵ ਤੇ ਨੈਗੇਟਿਵ ਇੰਪੈਕਟ ਦੋਨਾਂ ਨੂੰ ਪਰਖਿਆ ਕਰੋ, ਫਿਰ ਵੀਜ਼ਾ ਅਪਲਾਈ ਕਰਿਆ ਕਰੋ। ਬਾਕੀ ਇਨਫੋਰਮੇਸ਼ਨ ਲਈ ਮੈਂ ਤੁਹਾਡੇ ਨਾਲ ਜੁੜਿਆ ਰਹੂੰਗਾ, ਹਰ ਇੱਕ ਅਪਡੇਟ ਤੁਹਾਨੂੰ ਦਿੰਦਾ ਰਹੂੰਗਾ। ਤੁਸੀਂ ਇਦਾਂ ਹੀ ਸਾਨੂੰ ਜੁੜੇ ਰਹੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਫੋਲੋ ਸਾਨੂੰ ਕਰਦੇ ਰਹੋ, ਇਦਾਂ ਹੀ ਪਿਆਰ ਬਰਸਾਉਂਦੇ ਰਹੋ। ਕਮੈਂਟਾਂ ਦੇ ਵਿੱਚ ਆਪਣੇ ਅਗਲੇ ਕੁਐਸਚਨ ਦਿਓ, ਅਸੀਂ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਲਈ ਸਤਿ ਸ਼੍ਰੀ ਅਕਾਲ, ਧੰਨਵਾਦ। ਜੋ 7 ਸੀਜ਼ ਆਊਗਾ, ਵੀਜ਼ਾ ਜ਼ਰੂਰ ਪਾਊਗਾ। ਧੰਨਵਾਦ।